ਰੋਜ਼ ਸਾਡੀ ਚੱਲਦੀ ਰਹਿੰਦੀ ਆ ਕਦੇ ਦੇਰ ਰੇਣੀ ਚੈੱਕ ਇਨ ਕਰਨ ਲਈ ਕਦੇ ਵਹੀਕਲਾਂ ਦੇ ਚੈੱਕ ਇਨ ਕਰਨ ਲਈ ਖਾਸ ਕਰਕੇ ਚਾਹੁੰਦਾ ਹਾਂ ਕਿ ਹੁਣ ਗਰਮੀਆਂ ਦੇ ਸੀਜ਼ਨ ਵਿੱਚ ਲੋਕੀ ਸਰਸਟੇਸ਼ਨ ਬਹੁਤ ਜਾ ਰਿਹਾ ਹੈ ਅਮਰਨਾਥ ਦੀ ਯਾਤਰਾ ਵੀ ਜਿਹੜੀ ਸ਼ੁਰੂ ਹੋਣ ਵਾਲੀ ਹੈ ਤੇ ਲੋਕ ਜਾ ਰਹੇ ਹਨ ਲੋਕਾਂ ਦੀ ਸੁਰੱਖਿਆ ਨੂੰ ਮੁੱਖ ਰੱਖ ਕੇ ਚਾਹੇ ਦਿੱਤੀ ਜਾਵੇ ਅਸੀਂ ਇੱਥੇ ਬਬਰੀ ਨੱਕ ਦੇ ਚੈੱਕ ਕੀਤੀ ਉਸ ਤੋਂ ਪਹਿਲਾਂ ਅਸੀਂ ਇੱਥੇ ਗੁਜਰਾਤ ਦੇ ਦੇਰ ਰੇਣੀ ਚੈੱਕ ਕੀਤੀ ਸੀ ਖਲੀ ਨੇ ਬਰਾਮਦ ਗੀ ਕੁਝ ਨਹੀਂ ਹੋਈ ਸਿਰਫ ਚੈਕਿੰਗ ਕੀਤੀ ਗਈ ਗੱਡੀਆਂ ਦੇ ਆਰਸੀ ਵਗੈਰਾ ਚੈੱਕ ਕਰ ਰਹੇ ਸੀ ਚੱਕੀ ਕੋਈ ਪਰਚਨ ਚੈਕਿੰਗ ਕਰਦੇ ਚਲਾਨ ਵੀ ਦਿੱਤੇ ਜਾ ਰਹੇ ਜਿਨ੍ਹਾਂ ਕੋ ਕਾਗਜ਼ ਪੂਰੇ ਨਹੀਂ ਉਹਨਾਂ ਦੀ ਚੈਕਿੰਗ ਕਰਦੇ ਉਹਨਾਂ ਨੂੰ ਇਹ ਵੀ ਅਸੀਂ ਜਾਨਣਾ ਚਾਹੁੰਦੇ ਆ ਵੀ ਆਪਣੇ ਕਾਗਜ਼ ਪੱਤਰ ਪੂਰੇ ਰੱਖਣ ਡਰਾਈਵਿੰਗ ਲਾਇਸੈਂਸ ਰਖਾਣ ਪੂਰੇ ਜਿੰਨੇ ਜਿਹੜੇ ਦੇ ਕਾਗਜ਼ ਆ ਤਾਂ ਆਪਣੇ ਕੋਲ ਲੈ ਕੇ ਚੱਲਣ ਤਾਂ ਆਪਣਾ ਆਈਡੀ ਪ੍ਰੂਫ ਜਿਹੜਾ ਨਾਲ ਲੱਗ ਕੇ हां दादे ਸਾਡੇ ਨਾਲੇ ਲੱਗੇ ਹੋਏ ਚੈਕਿੰਗ ਚੱਲ ਰਹੀ ਹੈ ਤੇ ਵਹੀ ਵਹੀ ਕਲਾਂ ਚੈਕਿੰਗ ਜਿਹੜੀ ਅਸੀਂ ਕਰ ਰਹੇ ਹਾਂ ਹਾਂ ਜਨ ਸ਼ਕੀ ਦਾ ਮਤਿ ਕੀ ਤੋਂ ਪਹਿਲਾਂ ਇਹ ਦੁਬਾਰਾ ਦੇ ਦੇ ਚੈਕਿੰਗ ਕਰਕੇ ਆਏ ਤੇ ਇਹ ਰੂਟੀਨ ਚ ਚੱਲਦੀ ਰਹੇਗੀ ਤੋਂ ਇਲਾਵਾ ਸਰਾਵਾਂ ਬਸ ਸਟੈਂਡ ਰੇਲਵੇ ਸਟੇਸ਼ਨ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ ਜੀ